ਓਏ ਡੈਕ ਟੁੱਟਦਾ ਦਿਲ ਵੇ ਨਿਕਲਦਾ। ਉਹ ਵੱਜ ਗਿਆ ਈ, ਓਏ ਟੁੱਟ ਗਿਆ ਈ ਏ।
ਲਓ ਵੀ ਗੱਗੂ ਜੀ ਆਪ ਟਾਂਡੇ ਚੱਕਦੇ ਹੋਏ ਕਹਿੰਦੇ ਮੂਹਰੇ ਹੋਏ ਨੇ, ਕੰਮ ਦੇ ਵਿੱਚ ਖਿਲਾਰ ਪੈਂਦੀ ਕਰਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੱਕ ਤਾਂ ਸਵੇਰੇ ਸਵੇਰੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ। ਹੁਣ ਟਾਇਰ ਪੈਂਚਰ ਹੋ ਗਿਆ ਲੈ। ਕੁਛ ਨਾ ਕੁਛ ਦਾ ਵਿਗੜਦਾ ਹੀ ਰਹਿੰਦਾ ਸਵੇਰੇ ਸਵੇਰੇ। ਕਮਾਲ ਹੋਈ ਪਈ ਆ।
ਐਵੇਂ ਡੈਡੀ ਕੁੱਟੇਗਾ ਭਰਾਵਾ, ਐਵੇਂ ਨਾ ਕਰ। ਮੈਨੂੰ ਯਾਰ ਬਣਾ ਉਹਦੀ ਵੀ ਬਣਾ ਨਾਲ।
ਯੋ ਮੋਟੇ ਲਵਾਈ ਇੱਕ ਕਿਹੜਾ ਜ਼ੋਰ, ਇਹ ਆਹ ਕਿਹੜਾ ਜ਼ੋਰ ਹੋਇਆ। ਓਏ ਡੈਕ ਟੁੱਟਦਾ ਦਿਲ ਵੇ ਨਿਕਲਦਾ। ਏ ਹੋਵੇ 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 ਏ ਏ ਆ ਚੱਲ ਚੱਲ, ਲੋ ਆਈ ਜਾਂਦਾ ਜ਼ੋਰ ਉਹਦਾ। ਉਹ ਵੱਜ ਗਿਆ ਈ, ਓਏ ਟੁੱਟ ਗਿਆ ਈ ਏ ਏ। ਨਹੀਂ ਨਹੀਂ ਨਹੀਂ, ਸਾਡੇ ਕੋਲ ਸੰਗਲ ਵੀ ਹੈ ਨਹੀਂ। ਆਏ ਰੰਗ ਉੱਡ ਗਏ ਆਏ। ਐ ਨਾ ਕਰ, ਹੁਣ ਤੇਰਾ ਦਿਲ ਘਟਦਾ ਜੋ ਡਿੱਕ ਵੱਜਦਾ ਪਿੱਛੇ। ਆ ਏ ਏ ਮੈਂ ਮੈਂ ਵੇਖੀ ਕਰਦਾ ਹਾਲੈਂਡ।
ਵੀਰ ਜੀ, ਵੀਰ ਜੀ, ਵੀਰ ਜੀ, ਤੁਸੀਂ ਡਰਾਈਵਰੀ ਤੋਂ ਤੌਬਾ ਕਿਉਂ ਨਹੀਂ ਕਰ ਜਾਂਦੇ? ਡਿੱਕ ਵੱਜ ਜਾਂਦਾ ਤੇ ਡਿੱਕ ਨਾਲ ਲਵਾਉਂਦੇ, ਔਖਾ ਕੰਮ। ਸੋਖੀ ਵੀਰੇ, ਤੌਬਾ ਕਰਾਈਏ।
ਉਹ ਇਹਦਾ ਡਰ ਆਉਂਦਾ ਯਾਰ ਮਗਰ ਭਾਈ।
ਸੋਖੀ ਹੋਣਾਂ ਨੂੰ ਕੋਈ ਪਰਵਾਹ ਨਹੀਂ, ਕੋਕ ਦੇ ਕੋਕ।
ਥੱਲੇ ਉਹਨਾਂ ਟਰੈਕਟਰ ਪਾ ਗਿਆ।
ਆ ਉੱਤੇ ਦੇ ਕੋਕ ਦੇ ਕੋਕ।
ਮੈਂ ਕੱਢੂੰਗਾ, ਮੈਂ ਕੱਢੂ।
ਓਏ ਓਏ, ਇੱਕ ਟਰਾਈ ਲੈ ਲੈਂਦੇ ਮੈਨੂੰ।
ਕਹਿੰਦਾ ਮੈਂ ਕੱਢੂੰਗਾ।
ਇੱਕ ਟਰਾਈ ਲੈ ਲੈਂਦੇ ਮੈਨੂੰ।
ਅਗਲਾ ਆਹ, ਅਗਲਾ ਤਾਂ ਪੰਦਰਾਂ ਫੁੱਟਾ ਪੱਟ ਕੇ ਲੈ ਗਿਆ ਵੀਰੇ, ਤੁਸੀਂ ਤੇਰਾਂ ਫੁੱਟਾ ਹੀ ਫਸਾ ਲਿਆ ਹਾਲੈਂਡ ਨਾਲ ਉਹ ਵੀ।
ਇੱਕ ਲਾ ਦੇ, ਹੁਣੇ ਕੱਢ ਦੂੰ।
ਲਓ ਵੀ ਗੱਗੂ ਜੀ ਆਪ ਟਾਂਡੇ ਚੱਕਦੇ ਹੋਏ ਕਹਿੰਦੇ ਮੂਹਰੇ ਹੋਏ ਨੇ, ਕੰਮ ਦੇ ਵਿੱਚ ਖਿਲਾਰ ਪੈਂਦੀ ਕਰਕੇ ਕੋਸਾ ਮੂਹਰੇ ਹੋਏ, ਕੋਸਾ ਦਵਾ ਦਾ ਨੇ।
ਕੱਢ ਦਿਓ, ਕੱਢ ਦਿਓ ਵਿੱਚ ਦੀ। ਸੂਰਜ ਗਿਆ ਜੇ, ਸੂਰਜ ਗਿਆ।
ਕਿਉਂ ਗਰਮੀ ਦਾ ਅਸਰ ਪਤਾ ਲੱਗਦਾ ਬੰਦਾ ਕਿ ਕੀ ਏ, ਐ ਲੱਗਦਾ ਜਿਵੇਂ ਜਮਰਾਤ ਦਾ ਉਹ ਅਹ, ਕੀ ਜਮਦੂਤ। ਅਹ, ਕੋਈ ਹਾਲ ਵੀਰ ਹਣੀ ਗਰਮੀ ਨਾਲ ਬੌਂਦਲ ਗਏ, ਬੁਰਾ ਹਾਲ ਗਰਮੀ ਨਾਲ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।